ਰੱਬ ਦਾ ਲੱਖ ਲੱਖ ਸ਼ੁਕਰ ਹੈ ਜਿਸ ਦਿਨ ਦਾ ਸਾਡੇ ਪੂਰੇ ਪਰਿਵਾਰ ਨੂੰ ਕਿੰਨੇ ਦਿਨਾਂ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਉਹ ਘੜੀਆਂ ਆਈਆਂ, ਮਾਤਾ ਪਿਤਾ ਨੂੰ ਮਿਲਿਆ। ਮੰਮੀ ਥੋੜ੍ਹੇ ਜਿਹੇ ਇਮੋਸ਼ਨਲ ਹੋਏ, ਪਾਪਾ ਥੋੜ੍ਹੇ ਜਿਹੇ ਹੈਗੇ ਨੇ ਸਖਤ ਸੁਭਾਅ ਦੇ। ਮੈਂ ਆਪਣੀ ਭੈਣ ਨੂੰ ਮਿਲਿਆ, ਜਿਹਦੇ ਰੋਣ ਦੇ ਨਾਲ ਮੈਂ ਵੀ ਥੋੜ੍ਹਾ ਜਿਹਾ ਇਮੋਸ਼ਨਲ ਹੋ ਗਿਆ। ਏਅਰਪੋਰਟ 'ਤੇ ਪਹੁੰਚੇ, ਬ੍ਰਦਰ ਵੀ ਥੋੜ੍ਹਾ ਸੈਂਸਟਿਵ ਆ, ਪਰ ਮੈਂ ਸਮਝਾਉਂਦਾ ਰਹਿੰਦਾ ਹੁੰਦਾ ਕਿ ਆਉਣਾ ਜਾਣਾ ਚੱਲਦਾ ਰਹਿੰਦਾ। ਮੈਂ ਨਹੀਂ ਰੋਇਆ। ਮੈਨੂੰ ਇੱਥੇ ਆਪਣਾ ਬੋਰਡਿੰਗ ਪਾਸ ਮਿਲਿਆ ਤਾਂ ਮੈਂ ਅੱਗੇ ਵਧਿਆ। ਇੱਥੇ ਮੈਂ ਆ ਗੱਲਾਂ ਗੱਲਾਂ ਵਿੱਚ ਅੱਗੇ ਵੱਧਦਾ ਦੱਸ ਦੇਵਾਂ ਕਿ ਮੈਨੂੰ ਦੋ ਹਜ਼ਾਰ ਯੂਰੋ ਵਿਖਾਉਣ ਦੇ ਲਈ ਵੀ ਕਿਹਾ ਗਿਆ ਸੀ। Cyprus ਮੈਂ ਚੱਲਿਆ, ਮੇਰਾ ਸਟੱਡੀ ਵੀਜ਼ਾ, ਅਤੇ ਨਾਲ ਮੈਨੂੰ ਆਫਰ ਲੈਟਰ ਲਈ ਵੀ ਪੁੱਛਿਆ ਗਿਆ ਅਤੇ ਸਟੱਡੀ ਕਿਹੜੀ ਸੀ ਉਹ ਵੀ ਪੁੱਛਿਆ ਗਿਆ, ਸਾਰਾ ਕੁਝ ਪੁੱਛਿਆ ਗਿਆ ਮੈਨੂੰ। ਸੋ ਇਸ ਕਰਕੇ ਇਹ ਚੀਜ਼ਾਂ ਦਾ ਸਪੈਸ਼ਲੀ ਧਿਆਨ ਰੱਖੋ। ਅਤੇ ਅੱਗੇ ਗੱਲਾਂ ਕਰਨ ਤੋਂ ਪਹਿਲਾਂ ਮੈਂ ਸਪੈਸ਼ਲੀ ਦੱਸਣਾ ਚਾਹੁੰਦਾ, ਮੈਂ ਆਪਣੇ ਬ੍ਰਦਰ ਦਾ ਇਹਦੇ ਵਿੱਚ ਬਹੁਤ ਧੰਨਵਾਦ ਕਰਦਾ ਜਿਹਦਾ ਇਮੀਗ੍ਰੇਸ਼ਨ ਦਾ ਕੰਮ ਹੈ। ਉਹਦੀ ਮਿਹਨਤ ਦੇ ਬਦੌਲਤ ਹੀ ਇਹ ਸਭ ਕੁਝ ਹੋਇਆ। ਮੈਂ ਤਾਂ ਜਿਹੜਾ ਆਪਣਾ ਚਲੋ ਅਰਦਾਸਾਂ ਬੇਨਤੀਆਂ ਪਾਠ ਕਰਦਾ ਕਰਦਾ ਹੀ ਹਾਂ, ਉਹ ਮੇਰੇ ਬ੍ਰਦਰ ਦੀ ਬਦੌਲਤ ਬਹੁਤ ਕੁਝ ਹੋਇਆ। ਇਹ ਜਹਾਜ਼ ਦੇ ਵਿੱਚ ਬੈਠ ਕੇ ਮੈਂ ਸਿੱਧਾ ਉੱਥੋਂ ਤੁਹਾਨੂੰ ਦਿੱਲੀ ਤੋਂ ਲੈ ਆਇਆ ਜੀ ਬਹਿਰੀਨ। ਇਹ ਬਹਿਰੀਨ ਦਾ ਏਅਰ ਏਅਰਪੋਰਟ ਆ, ਬਹੁਤ ਹੀ ਜ਼ਿਆਦਾ ਸੋਹਣਾ। ਅਤੇ ਇੱਥੇ ਮੈਂ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ ਬਹਿਰੀਨ ਦੀ ਵੀ, ਇੱਕ ਯਾਦ ਰਹਿ ਜਾਊਗੀ ਵੀ ਇੱਥੇ ਵੀ ਅਸੀਂ ਸਟੇਅ ਕੀਤਾ ਸੀ। ਅਤੇ ਬਾਰਾਂ ਘੰਟੇ ਦਾ ਸਟੇਅ ਸੀ ਇੱਥੇ, ਬਹੁਤ ਥੱਕੇ ਅਤੇ ਚਲੋ ਫਿਰ ਵੀ ਸਮਾਂ ਲੰਘ ਗਿਆ। ਅੱਗੇ ਵਧਦੇ ਹੋਏ ਮੈਂ ਆਪ ਜੀ ਦੇ ਨਾਲ ਇਹ ਗੱਲਾਂ ਕਰਨੀਆਂ ਚਾਹੁੰਦਾ, ਇੱਥੇ ਬਹਿਰੀਨ ਨੂੰ ਆਪ ਵੇਖ ਸਕਦੇ ਹੋ ਕਿ ਜਦੋਂ ਤੁਸੀਂ ਸਟੱਡੀ 'ਤੇ ਆਓ ਜਾਂ ਵਰਕ ਪਰਮਿਟ 'ਤੇ ਆਓ ਤਾਂ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ, ਕੁਝ ਕੁਐਸਚਨਸ ਹੁੰਦੇ ਨੇ, ਉਹਨਾਂ ਨੂੰ ਜ਼ਰੂਰ ਹੈ ਨਾ ਪੱਕਾ ਕਰ ਪਤਾ ਕਰਕੇ ਆਓ, ਫਿਰ ਤੁਸੀਂ ਸਹੀ ਢੰਗ ਨਾਲ ਪਹੁੰਚ ਸਕਦੇ ਹੋ। ਇਹ Cyprus ਪਹੁੰਚ ਚੁੱਕੇ ਹਾਂ ਹੁਣ ਆਪਾਂ। ਸਿੱਧਾ ਮੈਂ ਲੈ ਕੇ ਚੱਲਦਾ ਤੁਹਾਨੂੰ ਆਪਣੇ ਰੂਮ 'ਤੇ। ਮੈਨੂੰ ਅੱਜ ਪੰਜ ਦਿਨ ਹੋ ਗਏ ਨੇ ਅਤੇ ਅਸੀਂ ਅੱਜ ਜਾਣਾ ਸੀ ਮੈਡੀਕਲ ਦੇ ਲਈ ਅਤੇ ਯੂਨੀ ਜਾਣਾ ਸੀਗਾ, ਕੁਝ ਫੋਰਮੈਲਿਟੀਜ਼ ਜਿਹੜੀਆਂ ਕਰਨੀਆਂ ਹੁੰਦੀਆਂ। ਅਤੇ ਬਹੁਤ ਵਧੀਆ ਦਿਨ ਲੰਘੇ। ਮੈਨੂੰ ਏਅਰਪੋਰਟ ਤੋਂ ਵੀਰ ਲੈਣ ਆ ਗਏ, ਰੂਮ ਦੇ ਵਿੱਚ ਲਿਆਂਦਾ, ਰੋਟੀ ਪ੍ਰਸ਼ਾਦਾ ਮੇਰਾ ਸਭ ਕੁਝ ਲੱਗ ਚੁੱਕਾ, ਜਿਨ੍ਹਾਂ ਨੇ ਮੇਰਾ ਬਹੁਤ ਵਧੀਆ ਧਿਆਨ ਰੱਖਿਆ। ਮਤਲਬ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ। ਕਈ ਵਾਰ ਕੀ ਹੁੰਦਾ, ਬੰਦਾ ਏਅਰਪੋਰਟ 'ਤੇ ਹੀ ਖੜ੍ਹਾ ਰਹਿੰਦਾ ਕਿੰਨਾ ਕਿੰਨਾ ਟਾਈਮ, ਪਰ ਮੈਂ ਸਹੀ ਸਲਾਮਤ ਆਪਣੇ ਰੂਮ ਦੇ ਵਿੱਚ ਆਇਆ। ਮੈਂ ਦਸਤਾਰ ਬੰਨ੍ਹਣ ਲੱਗਾ ਜੀ ਹੁਣ ਨਹਾ ਧੋ ਕੇ। ਇਹ ਸੋਹਣਾ ਰੂਮ ਹੈ, ਤੁਸੀਂ ਵੇਖ ਸਕਦੇ ਹੋ, ਘਰ ਹੀ ਇੱਕ ਪੂਰਾ। ਅਤੇ ਇੱਥੇ ਮੇਰਾ ਰਹਿਣ ਸਹਿਣ ਆ ਅਤੇ ਬਹੁਤ ਹੀ ਵਧੀਆ ਵਾ। ਕਿਚਨ ਵਗੈਰਾ ਸਾਰਾ ਕੁਝ ਬਣਿਆ ਹੋਇਆ, ਵਾਸ਼ਿੰਗ ਮਸ਼ੀਨ ਲੱਗੀ ਹੋਈ ਆ, ਐਲ ਸੀ ਡੀ ਵੀ ਵੀਰਾਂ ਨੇ ਇੱਥੇ ਲਾਈ ਹੋਈ ਆ, ਸਾਰਾ ਕੁਝ ਮਤਲਬ ਆਲਰੇਡੀ ਵਧੀਆ ਵਾ। ਅਤੇ ਤੁਹਾਡੀ ਜੇ ਜਾਣ ਪਛਾਣ ਆ ਤਾਂ ਤੁਹਾਡਾ ਕੋਈ ਕਰੀਬੀ ਆ, ਫਿਰ ਬਹੁਤ ਸੌਖਾ ਹੋ ਜਾਂਦਾ ਤੁਹਾਨੂੰ। ਅਤੇ ਇੱਥੇ ਮੈਂ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ ਵੀਰ ਬਿੱਲੇ ਦਾ, ਜਿਹੜਾ ਕਿ Cyprus ਦੇ ਵਿੱਚ ਹੀ ਰਹਿ ਰਹੇ ਨੇ। ਉਹਨਾਂ ਦੀ ਬਦੌਲਤ ਇਹ ਸਾਰਾ ਕੁਝ ਹੋਇਆ, ਉਹਨਾਂ ਨੇ ਬਾਂਹ ਫੜੀ ਹੈ, ਜਿਨ੍ਹਾਂ ਦਾ ਅਹਿਸਾਨ ਮੈਨੂੰ ਲੱਗਦਾ ਮੇਰਾ ਪੂਰਾ ਪਰਿਵਾਰ ਹੀ ਸਾਰੀ ਉਮਰ ਨਹੀਂ ਭੁੱਲ ਸਕਦਾ, ਕਿਉਂਕਿ ਜੋ ਤੁਹਾਡੀ ਬਾਂਹ ਫੜਦਾ ਉਹੀ ਤੁਹਾਡੇ ਲਈ ਰੱਬ ਹੁੰਦਾ। ਰੱਬ ਸਿੱਧਾ ਆ ਕੇ ਕਿਸੇ ਦੀ ਬਾਂਹ ਨਹੀਂ ਫੜਦਾ, ਬੰਦੇ ਹੀ ਰੱਬ ਰੂਪ ਬਣ ਕੇ ਤੁਹਾਡੀ ਬਾਂਹ ਫੜਦੇ ਨੇ। ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਉਹਨਾਂ ਬੰਦਿਆਂ ਦਾ ਅਹਿਸਾਨ ਕਦੇ ਨਾ ਭੁੱਲੋ ਜਿਨ੍ਹਾਂ ਨੇ ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਪਾਣੀ ਵੀ ਕਿਤੇ ਪਿਆਇਆ ਹੋਵੇ, ਤੁਹਾਨੂੰ ਕਿਤੇ ਸਲਾਹ ਵੀ ਦਿੱਤੀ ਹੋਵੇ। ਸੋ ਮੈਂ ਸਦਾ ਹੀ ਅਹਿਸਾਨਮੰਦ ਰਹਾਂਗਾ ਇਹਨਾਂ ਦਾ, ਸਾਰੀ ਉਮਰ ਅਹਿਸਾਨਮੰਦ ਰਹਾਂਗਾ। ਅਤੇ ਇਹ ਗੱਲ ਹਮੇਸ਼ਾ ਸਾਨੂੰ ਕਿਸੇ ਦੇ ਅਧੀਨਗੀ ਨਹੀਂ ਦਵਾਉਂਦੀ। ਵੈਸੇ ਮੈਂ ਗੱਲ ਕਰਾਂ, ਇਹ ਸਾਨੂੰ ਕਿਸੇ ਲਈ ਵਫਾਦਾਰ ਬਣਾਉਂਦੀ ਹੈ, ਕਿਸੇ ਦੇ ਨਾਲ ਸਾਡਾ ਪਿਆਰ ਤੇ ਬਣਾਉਂਦੀ ਹੈ। ਤਾਂ ਕਰਕੇ ਮੈਂ ਉਹਨਾਂ ਦਾ ਹਮੇਸ਼ਾ ਧੰਨਵਾਦੀ ਰਹਾਂਗਾ ਅਤੇ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਜਿਹਨੇ ਤੁਹਾਡੀ ਬਾਂਹ ਫੜੀ, ਬਾਹਰ ਆਏ ਨੂੰ ਤੁਹਾਨੂੰ ਲਿਆਂਦਾ, ਤੁਹਾਨੂੰ ਰੋਟੀ ਪਾਣੀ ਖਵਾਇਆ, ਉਹਨਾਂ ਦੇ ਸਦਾ ਰਿਣੀ ਰਹੋ, ਧੰਨਵਾਦੀ ਰਹੋ। ਸੋ ਮੈਂ ਜੀ ਕੇਸ ਕੰਘੀ ਕਰਦਾ ਹੋਇਆ ਅਤੇ ਆਪਣੇ ਹੁਣ ਪੱਗ ਬੰਨ੍ਹਣ ਦੀ ਤਿਆਰੀ ਕਰ ਰਿਹਾ। ਅਤੇ ਇਹਦੇ ਨਾਲ ਨਾਲ ਮੈਂ ਜਿਹੜੇ ਸਟੂਡੈਂਟ ਵੀਰ ਆ ਰਹੇ ਨੇ ਉਹਨਾਂ ਨੂੰ ਸਪੈਸ਼ਲੀ ਇਹ ਗੱਲ ਕਹਿਣਾ ਚਾਹੁੰਦਾ, ਦੋ ਹਜ਼ਾਰ ਯੂਰੋ ਆਪਣੇ ਪੱਕੇ ਲੈ ਕੇ ਆਓ ਅਤੇ ਨਾਲ ਜਿਹੜਾ ਕੋਰਸ ਵਗੈਰਾ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ। ਮੈਨੂੰ ਉੱਥੇ ਪੁੱਛਿਆ ਗਿਆ ਸੀ, ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਹੈ ਨਾ। ਅਤੇ ਜੇ ਤੁਸੀਂ ਸਟੱਡੀ ਲੈ ਕੇ ਆਉਣੀ ਹੈ ਤਾਂ ਇਹ ਗੱਲ ਦਾ ਵੀ ਜ਼ਰੂਰ ਧਿਆਨ ਰੱਖਿਓ ਕਿ ਆਪਣੀ ਸਟੱਡੀ ਹੈ ਜਿਹੜੀ ਉਹ ਚਾਰ ਸਾਲ ਦਾ ਕੋਰਸ ਲੈ ਕੇ ਆਓ, ਕਿਉਂਕਿ ਤੁਹਾਨੂੰ ਸਾਲ ਬਾਅਦ ਫਿਰ ਸਟੱਡੀ ਲੈਣੀ ਪੈਂਦੀ ਹੈ, ਫਿਰ ਸਟੱਡੀ ਲੈਣੀ ਪੈਂਦੀ ਹੈ। ਉਹਦੇ ਨਾਲ ਤੁਹਾਨੂੰ ਅੱਗੇ ਜਿਹੜਾ ਸੌਖਾ ਹੋ ਜਾਂਦਾ, ਵਾਰ-ਵਾਰ ਸਟੱਡੀ ਨਹੀਂ ਲੈਣੀ ਪੈਂਦੀ, ਲਗਾਤਾਰ ਤੁਸੀਂ ਆਪਣਾ ਪੜ੍ਹਦੇ ਰਹੋਗੇ ਤਾਂ ਉਹਦੇ ਨਾਲ ਜਿਹੜਾ ਤੁਹਾਨੂੰ ਸੌਖਾ ਹੋ ਜਾਊਗਾ ਇੰਨੇ ਸਾਲ ਰਹਿਣਾ, ਮਤਲਬ ਵਾਰ-ਵਾਰ ਤੁਹਾਨੂੰ ਉਹ ਝੰਜਟ ਨਹੀਂ ਕਰਨੇ ਪੈਣਗੇ। ਇਸ ਕਰਕੇ ਇਸ ਗੱਲ ਦਾ ਵੀ ਧਿਆਨ ਰੱਖਿਓ ਜਿਹੜੇ ਵੀ ਏਜੰਟ ਦੁਆਰਾ ਕੰਮ ਕਰਵਾਉਣਾ ਤੁਸੀਂ। ਪਰ ਜੇ ਵਧੀਆ ਏਜੰਟ ਨਾਲ ਦੁਆਰਾ ਕੰਮ ਕਰਵਾਉਣਾ ਤਾਂ ਜ਼ਰੂਰ ਮੇਰੇ ਬ੍ਰਦਰ ਨਾਲ ਕੰਟੈਕਟ ਕਰਿਓ, ਕਿਉਂਕਿ ਉਹਨਾਂ ਦਾ ਇੱਧਰ ਸਿੱਧੀ ਗੱਲਬਾਤ ਆ। ਜਿਨ੍ਹਾਂ ਨੇ ਮੇਰਾ ਕੰਮ ਕਰਵਾਇਆ ਉਹ ਇੱਧਰ ਰਹਿੰਦੇ ਨੇ, ਉਹ ਮੇਰੇ ਮਿੱਤਰ ਨੇ, ਮੇਰੇ ਫਰੈਂਡ ਨੇ, ਮੇਰੇ ਬ੍ਰਦਰ ਦੇ ਵੀ, ਹੈ ਨਾ। ਸੋ ਉਹ ਤੁਹਾਡਾ ਸੌਖਾ ਹੋ ਜਾਊਗਾ ਫਿਰ। ਅਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਹੈ ਨਾ। ਬਹੁਤ ਸੋਹਣਾ ਰਹਿਣ ਸਹਿਣ ਆ, ਪੈਸੇ ਵੀ ਹੈਗੇ ਆ, ਨਾਲ ਬਹੁਤ ਸੋਹਣਾ ਦੇਸ਼ ਆ, ਇੱਦਾਂ ਦੀ ਕੋਈ ਗੱਲਬਾਤ ਨਹੀਂ, ਹੈ ਨਾ। ਸਿਕਿਉਰਿਟੀ ਵਧੀਆ ਇੱਥੇ, ਰੂਲਸ ਵਧੀਆ ਨੇ ਅਤੇ ਰੂਮ ਵੀ ਵਧੀਆ ਨੇ ਸਾਰੇ। ਤੁਹਾਨੂੰ ਮੈਂ ਦਿਖਾਊਂਗਾ। ਮੈਂ ਥੋੜ੍ਹੀ ਜਿਹੀ ਦਸਤਾਰ ਬੰਨ੍ਹ ਲਈ ਹੈ ਲਗਭਗ ਬਸ। ਇਹ ਤੋਂ ਬਾਅਦ ਮੈਂ ਤੁਹਾਨੂੰ ਓਪਨਲੀ ਬਾਹਰਲਾ ਵਿਊ ਵੀ ਵਿਖਾਊਂਗਾ ਕਿ ਕਿੱਦਾਂ ਦਾ। ਇਹ ਰੂਮ ਆ ਜਿੱਥੇ ਮੈਂ ਹੁਣ ਪੱਗ ਬੰਨ੍ਹੀ ਸੀ, ਅਤੇ ਇਹ ਤੋਂ ਬਾਅਦ ਮੈਂ ਤੁਹਾਨੂੰ ਆਪਣੇ ਇੱਥੇ ਰੂਮ ਦਾ ਬਾਹਰਲਾ ਹਿੱਸਾ ਵਿਖਾਉਂਦਾ ਵੀ ਕਮਰਾ ਘਰ ਹੀ ਹੈ ਪੂਰਾ, ਪਿੱਛੇ ਵਾਸ਼ਰੂਮ ਹੈ, ਇਹ ਫਰਿੱਜ ਪਈ ਹੈ, ਇਹ ਨਾਲ ਇੱਧਰ ਵੀ ਇੱਕ ਸੁੱਤਾ ਪਿਆ ਵੀਰ, ਅਤੇ ਇਹ ਐਲ ਸੀ ਡੀ ਪਈ ਹੈ। ਇਹ ਇੰਨਾ ਕੁ ਸੋਹਣਾ ਘਰ ਹੈ ਆਪਣਾ, ਆਹ ਕਿਚਨ ਨਾਲ ਬਣਿਆ ਹੋਇਆ। ਇੱਥੋਂ ਤੁਹਾਨੂੰ ਬਾਹਰ ਦਾ ਵਿਊ ਵਿਖਾਵਾਂ ਤਾਂ ਇਹ ਮੈਂ ਲੈ ਰਹਿ ਰਿਹਾ ਇੱਥੇ ਲਾਰਨਾਕਾ ਦੇ ਵਿੱਚ। ਇਹ ਲਾਰਨਾਕਾ ਦਾ ਪਿੰਡ ਆ ਜਿਹੜਾ ਕਿ ਬਹੁਤ ਸੋਹਣਾ ਵਾ, ਅਤੇ ਇੱਥੇ ਤੁਹਾਨੂੰ ਪਹਾੜ ਕਹਿ ਲਈਏ ਜਾਂ ਪਰਬਤ ਕਹਿ ਲਈਏ, ਇਹੀ ਨਜ਼ਰ ਆਉਣਗੇ। ਸਾਰੇ ਕੰਮਾਂ 'ਤੇ ਗਏ ਹੋਏ ਨੇ ਅਤੇ ਇੱਥੇ ਕੋਈ ਨਹੀਂ ਹੈਗਾ। ਇੱਥੇ ਜਸਟ ਮੈਂ ਅਤੇ ਉਹ ਇੱਕ ਵੀਰ ਅੰਦਰ ਸੁੱਤਾ ਪਿਆ, ਉਹ ਹੀ ਅਸੀਂ ਦੋਨੇ ਜਾਣੇ। ਅਤੇ ਮੇਰੇ ਦਿਨ ਨੇ ਜਿਹੜੇ, ਮੈਂ ਤੁਹਾਨੂੰ ਇਹੀ ਗੱਲ ਦੱਸਣਾ ਚਾਹੁੰਦਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਆਉਂਦਿਆਂ ਹੀ ਰੋਟੀ ਪਾਣੀ ਮਿਲ ਗਿਆ, ਆਉਂਦਿਆਂ ਹੀ ਕਮਰਾ ਮਿਲ ਗਿਆ, ਆਉਂਦਿਆਂ ਹੀ ਸਟੇਅ ਮਿਲ ਗਿਆ। ਮਿਲਿਆ ਕਾਹਦੀ ਬਦੌਲਤ? ਜੇ ਤੁਸੀਂ ਖੁਦ ਚੰਗੇ ਹੋ, ਤੁਸੀਂ ਰੱਬ ਨਾਲ ਕੁਨੈਕਟਡ ਹੋ। ਮੈਂ ਇਹ ਸਮਝਦਾ ਉਹ ਰੱਬ ਨੇ, ਪਰਮਾਤਮਾ ਨੇ ਬਹੁਤ ਸੋਹਣਾ ਮੇਰੇ ਲਈ ਰਸਤਾ ਬਣਾਇਆ, ਕਿਉਂਕਿ ਹਮੇਸ਼ਾ ਉਹਦੇ ਧੰਨਵਾਦੀ ਰਹੇ ਹਾਂ, ਉਹਦੇ 'ਤੇ ਭਰੋਸਾ ਰੱਖਿਆ ਅਤੇ ਉਹਨੇ ਹੀ ਇੱਥੋਂ ਤੱਕ ਲਿਆਂਦਾ। ਕਦੇ ਸੋਚਿਆ ਸੀ, ਮੈਂ ਬਹੁਤ ਸਾਲਾਂ ਦਾ ਇਹ ਸੋਚ ਰਿਹਾ ਸੀ ਮੈਂ ਵੀ ਜਾਣਾ ਬਾਹਰ, ਤਾਂ ਰੱਬ ਨੇ ਕਿਰਪਾ ਕੀਤੀ ਆ। ਤੁਸੀਂ ਸਾਰਾ ਵਿਊ ਵੇਖ ਸਕਦੇ ਹੋ ਬਾਹਰ ਦਾ, ਅਤੇ ਖੇਤ ਹੀ ਖੇ ਮਤਲਬ ਖੇਤ ਹੈਗੇ ਨੇ ਇੱਥੇ, ਪਰ ਇੱਥੇ ਫਸਲ ਨਹੀਂ ਹੁੰਦੀ ਕਿਉਂਕਿ ਪਾਣੀ ਨਹੀਂ। ਅਤੇ ਅਤੇ ਤੁਹਾਨੂੰ ਮੈਂ ਇਹੋ ਹੀ ਰਿਕੁਐਸਟ ਕਰੂੰਗਾ, ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਜਾਂ ਬਾਹਰ ਆਉਣਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤਾਂ ਮੈਂ ਬ੍ਰਦਰ ਦਾ ਨੰਬਰ ਵੀ ਮੈਂਸ਼ਨ ਕਰ ਦੇਊਂਗਾ ਡਿਸਕ੍ਰਿਪਸ਼ਨ ਦੇ ਵਿੱਚ। ਉਹਦਾ ਇਮੀਗ੍ਰੇਸ਼ਨ ਦਾ ਕੰਮ ਹੈ, ਉਹ ਤੁਹਾਨੂੰ ਸੌਖਾ ਸਾਰਾ ਕੁਝ ਦੱਸ ਦੇਊਗਾ। ਅਤੇ ਜੇ ਤੁਸੀਂ ਮੈਥੋਂ ਵੀ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਵੀ ਮੈਸੇਜ ਕਰ ਸਕਦੇ ਹੋ, ਥੱਲੇ ਕਮੈਂਟ ਕਰ ਸਕਦੇ ਹੋ, ਮੈਂ ਤੁਹਾਨੂੰ ਜ਼ਰੂਰ ਦੱਸੂੰਗਾ। ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਕਿ ਤੁਹਾਡੇ ਲਈ ਸੌਖਾ ਹੋ ਸਕੇ, ਤੁਹਾਨੂੰ ਕੋਈ ਦੁਵਿਧਾ ਨਾ ਬਣੇ, ਕਿਉਂਕਿ ਮੈਂ ਹੁਣੇ ਐਕਸਪੀਰੀਅੰਸ ਕਰ ਚੁੱਕਾ। ਅਤੇ ਵੈਸੇ ਵੀ ਇੰਸਟਾਗ੍ਰਾਮ 'ਤੇ ਤੁਸੀਂ ਮੈਨੂੰ ਜ਼ਰੂਰ ਵੇਖਿਆ ਹੋਊ Jagjeet Singh Saidoke ਗੁਰਬਾਣੀ ਦੀ ਵਿਆਖਿਆ ਦੇ ਦੁਆਰਾ। ਅਤੇ ਵਾਹਿਗੁਰੂ ਕਿਰਪਾ ਕਰੇ ਤੁਹਾਡੇ 'ਤੇ। ਜੇ ਤੁਸੀਂ ਇੱਦਾਂ ਦਾ ਕੋਈ ਪਲਾਨ ਬਣਾਉਣਾ ਚਾਹੁੰਦੇ ਹੋ, ਉਲਝਣ 'ਚ ਨਾ ਪਿਓ ਕਿਸੇ 'ਚ, ਮੇਰੇ ਨਾਲ ਕੰਟੈਕਟ ਕਰ ਲਓ ਅਤੇ ਆਪਾਂ ਤੁਹਾਨੂੰ ਜੋ ਜੋ ਸੱਚੋ ਸੱਚ ਹੋਇਆ ਉਹ ਬਿਆਨ ਕਰ ਦੇਵਾਂਗੇ। ਅਤੇ ਅੱਗੇ ਤੋਂ ਵੀ ਇੱਦਾਂ ਦੀਆਂ ਵੀਡੀਓਜ਼ ਮੈਂ ਬਣਾਉਂਦਾ ਰਹੂੰਗਾ, ਤੁਹਾਨੂੰ ਮਿਲਦਾ ਰਹੂੰਗਾ, ਤਾਂ ਕਿ ਤੁਹਾਨੂੰ ਸਹੀ ਜਾਣਕਾਰੀ ਹੈ ਜਿਹੜੀ ਉਹ ਸਾਈਪਰਸ ਦੀ, ਭਾਵੇਂ ਉਹ ਵਰਕ ਹੋਵੇ, ਅੱਗੇ ਮੈਂ ਕੀ ਕੀ ਕਰਦਾ, ਅੱਗੇ ਕਿਵੇਂ ਵਰਕ ਮੈਨੂੰ ਮਿਲਦਾ, ਉਹ ਸਾਰਾ ਕੁਝ ਤੁਹਾਨੂੰ ਦੱਸੂੰਗਾ। ਚਲੋ ਜੀ, ਵਾਹਿਗੁਰੂ ਕਿਰਪਾ ਕਰੇ, ਫਿਰ ਮਿਲਾਂਗੇ ਕਿਸੇ ਵੀਡੀਓ ਦੇ ਵਿੱਚ।